ਸਾਰੇ ਦੋਸਤਾਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਸਰਕਾਰ ਦੇ ਵਿਭਾਗ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ ਵਿੱਚ ਜੋ ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਦੀ ਭਰਤੀ ਚੱਲ ਰਹੀ ਆ, ਜਿਸ ਦੀ ਆਨਲਾਈਨ ਪ੍ਰਕਿਰਿਆ 19/11/2025 ਤੋਂ ਸ਼ੁਰੂ ਹੋ ਚੁੱਕੀ ਹੈ, ਜਿਸ ਦੀ ਲਾਸਟ ਡੇਟ ਆ ਜਿਹੜੀ ਉਹ ਹੈਗੀ ਹੈ 10/12/2025। ਇਸ ਦੇ ਸੰਬੰਧ ਵਿੱਚ ਵੀ ਅਸੀਂ ਦੋ ਵੀਡੀਓ ਅਪਲੋਡ ਕਰ ਚੁੱਕੇ ਹਾਂ। ਪਹਿਲੀ ਵੀਡੀਓ ਦੇ ਵਿੱਚ ਅਸੀਂ ਦੱਸਿਆ ਗਿਆ ਵੀ how to apply, ਤੁਸੀਂ ਕਿਸ ਤਰ੍ਹਾਂ ਅਪਲਾਈ ਕਰਨਾ ਹੈਗਾ, ਉਹ ਸਾਰਾ ਪ੍ਰੋਸੈਸ ਦੱਸਿਆ ਗਿਆ ਹੈਗਾ। ਦੂਸਰੀ ਵੀਡੀਓ ਦੇ ਵਿੱਚ ਅਸੀਂ ਕਿਹੜੇ ਕਿਹੜੇ ਡਾਕੂਮੈਂਟ ਆ ਜਿਹੜੇ ਉਹ ਅਪਲੋਡ ਕਰਨੇ ਆ, ਉਮਰ ਕਿੰਨੀ ਹੋਣੀ ਚਾਹੀਦੀ ਆ, ਕੀ ਵਿੱਦਿਅਕ ਯੋਗਤਾ ਹੋਣੀ ਚਾਹੀਦੀ ਹੈਗੀ, ਉਹ ਸਾਰਾ ਪ੍ਰੋਸੈਸ ਆ ਜਿਹੜਾ ਉਹ ਅਸੀਂ ਦੂਸਰੀ ਵੀਡੀਓ ਦੇ ਵਿੱਚ ਦੱਸਿਆ ਗਿਆ ਗਾ। ਉਹ ਵੀਡੀਓ ਵੀ ਤੁਸੀਂ ਸਾਡੇ ਚੈਨਲ 'ਤੇ ਦੇਖ ਸਕਦੇ ਹੋ ਤੇ ਉਹਦਾ ਲਿੰਕ ਆ ਜਿਹੜਾ ਅਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ, ਉੱਥੇ ਜਾ ਕੇ ਤੁਸੀਂ ਉਹ ਵੀਡੀਓ ਨੂੰ ਦੇਖ ਸਕਦੇ ਹੋ। ਅਗਰ ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਇਹ ਤਾਂ ਜੋ ਤੁਹਾਨੂੰ ਜਿਹੜੀ ਨਵੀਂ ਨਵੀਂ ਜਾਣਕਾਰੀ ਹੈ ਇਸ ਦੇ ਸੰਬੰਧ ਵਿੱਚ ਤੁਹਾਨੂੰ ਉਹ ਮਿਲਦੀ ਰਹੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜੋ ਆਂਗਣਵਾੜੀ ਵਰਕਰਾਂ ਦੀ ਭਰਤੀ ਹੈ ਇਹ ਚੱਲ ਰਹੀ ਆ, ਉਹਦੇ ਵਿੱਚ ਵਿਭਾਗ ਵੱਲੋਂ ਆਪਣੀ ਵੈਬਸਾਈਟ 'ਤੇ ਜਿਹੜੀ ਮੈਰਿਟ ਲਿਸਟ ਦੇ ਅੰਕ ਆ ਜਿਹੜੇ ਉਹ ਕਿਸ ਤਰ੍ਹਾਂ ਲਾਏ ਜਾਣੇ ਹੈਗੇ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਗੱਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਵੀ ਆਂਗਣਵਾੜੀ ਵਰਕਰਾਂ ਦੀ ਜਿਹੜੀ ਮੈਰਿਟ ਲਿਸਟ ਆ ਉਹ ਕਿੱਦਾਂ ਜਿਹੜੀ ਤਿਆਰ ਕੀਤੀ ਜਾਣੀ ਆ ਜਾਂ ਉਹਦੇ ਅੰਕ ਕਿੱਦਾਂ ਲੱਗਣੇ ਹੈਗੇ। ਪਹਿਲਾਂ ਹੈਗਾ 10ਵੀਂ। 10ਵੀਂ ਦੇ ਵਿੱਚੋਂ ਜੇਕਰ ਤੁਹਾਡੇ 60% ਨੰਬਰ ਹੈਗੇ ਨੇ ਤਾਂ ਤੁਹਾਡੇ ਇੱਥੇ ਬਣ ਜਾਣਗੇ ਜੀ 3 ਨੰਬਰ। ਜੇ ਤੁਹਾਡੇ ਕੋਲ ਹੈਗੇ ਆ 70% ਨੰਬਰ ਆ ਜੇ ਤੁਹਾਡੇ, ਤਾਂ ਤੁਹਾਡੇ ਬਣਨਗੇ 3.5 ਨੰਬਰ। ਜੇ ਤੁਹਾਡੇ 80% ਹੈਗੇ ਤਾਂ ਤੁਹਾਡੇ ਬਣ ਜਾਣਗੇ 4 ਨੰਬਰ। ਇਹ ਹੋ ਗਈ 10ਵੀਂ ਦੀ ਗੱਲ। ਇਸ ਤੋਂ ਬਾਅਦ ਆ ਗਿਆ ਪਲੱਸ 2। ਪਲੱਸ 2 ਦੇ ਵਿੱਚ ਵੀ ਇੱਦਾਂ ਹੀ ਹੈਗਾ। ਪਲੱਸ 2 ਦੇ ਵਿੱਚ ਸੇਮ ਬਣਨਗੇ, ਜੇ ਤੁਹਾਡੇ 60 ਆ ਤਾਂ ਤੁਹਾਡੇ 3 ਨੰਬਰ ਬਣ ਜਾਣਗੇ, ਜੇ ਤੁਹਾਡੇ 70% ਆ ਤਾਂ ਤੁਹਾਡੇ 3.5। ਉਸ ਤੋਂ ਬਾਅਦ ਆ ਗਿਆ ਤੁਹਾਡਾ ਗ੍ਰੈਜੂਏਸ਼ਨ। ਗ੍ਰੈਜੂਏਸ਼ਨ ਦੇ ਵਿੱਚ ਕੀ ਹੈ, ਜੇ ਤੁਹਾਡੇ 60% ਨੰਬਰ ਨੇਗੇ ਤਾਂ ਤੁਹਾਡੇ ਬਣ ਜਾਣਗੇ 15 ਨੰਬਰ ਗ੍ਰੈਜੂਏਸ਼ਨ ਦੇ ਵਿੱਚੋਂ। ਇਹ ਫਾਰਮੂਲਾ ਜਿਹੜਾ ਦਿੱਤਾ ਹੋਇਆ ਇਸ ਤਰ੍ਹਾਂ ਵੀ ਤੁਸੀਂ ਕਾਲਮ ਨੂੰ ਦੇਖ ਸਕਦੇ ਹੋ। ਮੰਨ ਲਓ x ਬਟੇ 100 ਗੁਣਾ ਕਾਲਮ ਨੰਬਰ 3 ਦਿੱਤਾ, ਕਾਲਮ ਨੰਬਰ 3 ਦੇ ਵਿੱਚ ਜਿਹੜੇ ਇਹ ਵਾਲੇ ਅੰਕ ਆ ਜਿਹੜੇ ਤੁਸੀਂ ਆਪਣੇ ਕੱਢ ਕੇ ਤੁਸੀਂ ਆਪ ਵੀ ਆਪਣਾ ਚੈੱਕ ਕਰਕੇ ਦੇਖ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਨੰਬਰ 4 ਤੇ ਬੀਐਡ। ਬੀਐਡ ਦੇ ਵਿੱਚ ਮੰਨ ਲਓ ਜੇ ਤੁਹਾਡੇ 70% ਨੰਬਰ ਨੇ ਤਾਂ ਤੁਹਾਡੇ ਬਣ ਜਾਣਗੇ 7 ਨੰਬਰ। ਇਹ ਹੋ ਗਏ, ਇੱਥੋਂ ਤੱਕ ਤਾਂ ਹੋ ਗਏ ਤੁਹਾਡੇ ਵਿੱਦਿਅਕ ਯੋਗਤਾ ਦੇ ਨੰਬਰ, ਇਹ ਸਾਰੇ ਵਿੱਦਿਅਕ ਯੋਗਤਾ ਦੇ ਨੰਬਰ ਹੋ ਗਏ। ਉਸ ਤੋਂ ਬਾਅਦ ਆ ਗਿਆ ਤੁਹਾਡਾ ਸਪੈਸ਼ਲ ਕੈਟਾਗਰੀ। ਸਪੈਸ਼ਲ ਕੈਟਾਗਰੀ ਦੇ ਵਿੱਚ ਆ ਗਿਆ ਜਿੱਦਾਂ ਵਿਧਵਾ।
ਵਿਧਵਾ ਹੋ ਗਈ ਜਾਂ ਤਲਾਕਸ਼ੁਦਾ, ਤਾਂ ਇਹਦੇ ਤੁਹਾਨੂੰ ਜਿਹੜੇ ਗ੍ਰੇਸ ਨੰਬਰ ਦੇ ਜਾਣੇ, ਉਹ 5 ਨੰਬਰ ਅਲੱਗ ਤੋਂ ਦਿੱਤੇ ਜਾਣਗੇ। ਇਸ ਦੇ ਲਈ ਤੁਹਾਨੂੰ ਕੀ ਕਰਨਾ ਪਊਗਾ? ਜਿਹੜੀ ਵਿਧਵਾ, ਉਹਨੂੰ ਆਪਣੇ ਪਤੀ ਦੀ ਮੌਤ ਦਾ ਸਰਟੀਫਿਕੇਟ, ਜੇ ਤਲਾਕਸ਼ੁਦਾ ਤਾਂ ਤਲਾਕ ਦੇ ਜਿਵੇਂ ਅਦਾਲਤ ਦੇ ਆਰਡਰ ਹੋ ਗਏ ਜਾਂ ਪੰਚਾਇਤ ਦਾ ਕੋਈ ਫੈਸਲਾ ਹੋਇਆ ਹੁੰਦਾ, ਉਸ ਦਾ ਜਿਹੜਾ ਸਬੂਤ ਆ ਉਹ ਔਨਲਾਈਨ ਵੇਲੇ ਤੁਹਾਨੂੰ ਜਿਹੜਾ ਅਪਲੋਡ ਕਰਨਾ ਪਊਗਾ, ਤਾਂ ਹੀ ਤੁਹਾਨੂੰ ਇਹ ਨੰਬਰ ਆ ਜਿਹੜੇ ਮਿਲ ਸਕਦੇ ਆ। ਇਸ ਤੋਂ ਬਾਅਦ ਆ ਗਿਆ ਪਿੰਡ ਦੀ ਨੂੰਹ। ਇਹ ਨੰਬਰ ਜਿਹੜੇ ਅਲੱਗ ਤੋਂ 3 ਨੰਬਰ ਅਲੱਗ ਤੋਂ ਦਿੱਤੇ ਜਾਣਗੇ। ਜੇ ਇਸ ਦੇ ਸੰਬੰਧ ਵਿੱਚ ਵੀ ਤੁਹਾਨੂੰ ਪਿੰਡ ਦੀ ਨੂੰਹ ਹੋਣ ਸੰਬੰਧੀ ਜਿਹੜਾ ਸਬੂਤ ਆ ਜਿਹੜਾ ਉਹ ਔਨਲਾਈਨ ਵੇਲੇ ਅਪਲੋਡ ਆ ਜਿਹੜਾ ਉਹ ਕਰਨਾ ਪਊਗਾ। ਉਸ ਤੋਂ ਬਾਅਦ ਆ ਗਏ ਇੰਟਰਵਿਊ। ਇੰਟਰਵਿਊ ਦੇ ਨੰਬਰ ਆ ਜਿਹੜੇ ਉਹ ਲਾਸਟ 'ਤੇ ਲੱਗਣਗੇ। ਜੇ ਕਿਸੇ ਪਿੰਡ ਦੇ ਵਿੱਚ ਮਤਲਬ ਇੱਕ ਪੋਸਟ ਆ, ਤਾਂ ਪਹਿਲੇ ਪੰਜ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਇੰਟਰਵਿਊ ਦੇ ਲਈ ਬੁਲਾਇਆ ਜਾਊਗਾ। ਉਸ ਤੋਂ ਬਾਅਦ ਆ ਗਿਆ ਆਂਗਣਵਾੜੀ ਹੈਲਪਰ। ਹੈਲਪਰਾਂ ਦੇ ਵਿੱਚ 10ਵੀਂ ਦੇ ਜਿਹੜੇ ਹੈਗੇ, ਮੰਨ ਲਓ 10ਵੀਂ ਦੇ ਵਿੱਚੋਂ 10% ਨੰਬਰ ਲੱਗਣੇ ਆ। ਜੇ ਮੰਨ ਲਓ ਤੁਹਾਡੇ 60 ਨੇਗੇ, 60% 10ਵੀਂ ਦੇ ਵਿੱਚ ਤੁਹਾਡੇ ਨੰਬਰ ਹੈਗੇ, ਤਾਂ ਤੁਹਾਡੇ ਬਣ ਜਾਣਗੇ 6 ਨੰਬਰ। ਜੇ ਤੁਹਾਡੇ 70% ਨੇ ਤਾਂ ਤੁਹਾਡੇ 7 ਨੰਬਰ ਬਣ ਜਾਣਗੇ। ਇਸ ਤਰ੍ਹਾਂ ਆ ਗਿਆ ਪਲੱਸ 2। ਪਲੱਸ 2 ਦੇ ਵਿੱਚ ਅਗਰ ਤੁਹਾਡੇ 60% ਨੰਬਰ ਨੇਗੇ ਤਾਂ ਤੁਹਾਡੇ ਬਣ ਜਾਣਗੇ 15 ਨੰਬਰ 25 ਦੇ ਹਿਸਾਬ ਨਾਲ। ਉਸ ਤੋਂ ਬਾਅਦ ਆ ਗਿਆ ਗ੍ਰੈਜੂਏਸ਼ਨ। ਗ੍ਰੈਜੂਏਸ਼ਨ ਦੇ ਵਿੱਚੋਂ ਜੇ ਮੰਨ ਲਓ ਤੁਹਾਡੇ 70% ਨੇ ਤਾਂ ਤੁਹਾਡੇ ਬਣ ਜਾਣਗੇ 7, ਜੇ 80 ਨੇ ਤਾਂ 80% ਨੰਬਰ ਨੇ ਤਾਂ ਤੁਹਾਡੇ ਬਣ ਜਾਣਗੇ 8। ਇੱਥੋਂ ਤੱਕ ਤੁਹਾਡੇ ਇਹ ਵਿੱਦਿਅਕ ਯੋਗਤਾ ਦੇ ਨੰਬਰ ਜਿਹੜੇ ਉਹ ਲੱਗ ਜਾਣਗੇ। ਇਸ ਤਰ੍ਹਾਂ ਤੁਹਾਡੀ ਇਹ ਮੈਰਿਟ ਹੈ ਜਿਹੜੀ ਬਣ ਜਾਣੀ ਹੈਗੀ ਆ। ਉਸ ਤੋਂ ਬਾਅਦ ਅੱਗੇ ਸਪੈਸ਼ਲ ਕੈਟਾਗਰੀ ਜਿੱਦਾਂ ਹੈਗੀਆਂ ਵਿਧਵਾ ਜਾਂ ਤਲਾਕਸ਼ੁਦਾ, ਇਹਦੇ ਵਿੱਚ ਵੀ ਉੱਦਾਂ ਹੀ 5 ਨੰਬਰ ਤੇ ਪਿੰਡ ਦੀ ਨੂੰਹ ਨੇ ਵੀ ਇਹ ਵੀ ਵਰਕਰ ਦੇ ਤੌਰ 'ਤੇ ਜਿੱਦਾਂ 3 ਨੰਬਰ ਅਲੱਗ ਤੋਂ ਦਿੱਤੇ ਜਾਣਗੇ। ਉਸ ਤੋਂ ਬਾਅਦ ਸ਼ਾਰਟ ਲਿਸਟ ਕੀਤਾ ਜਾਊਗਾ ਕੈਂਡੀਡੇਟ ਨੂੰ। ਇੱਥੋਂ ਤੱਕ ਮੈਰਿਟ ਬਣ ਗਈ ਤਾਂ ਪੰਜ ਨਾ ਅੰਕ ਆ ਜਿਹੜੇ ਉਹ ਇੰਟਰਵਿਊ ਦੇ ਦਿੱਤੇ ਜਾਣੇ ਹੈਗੇ ਹੈਗੇ। ਇਹਦੇ ਵਿੱਚ ਵੀ ਉਹ ਹੈ, ਜੇ ਕਿਸੇ ਪਿੰਡ ਦੇ ਵਿੱਚ ਇੱਕ ਪੋਸਟ ਆ ਤਾਂ ਪਹਿਲੇ ਪੰਜ ਉਮੀਦਵਾਰ ਆ ਜਿਹੜੇ ਉਹ ਇੰਟਰਵਿਊ ਦੇ ਲਈ ਬੁਲਾਏ ਜਾਣਗੇ। ਜੇ ਕਿਸੇ ਪਿੰਡ ਦੇ ਵਿੱਚ ਦੋ ਪੋਸਟਾਂ ਹੈਗੀਆਂ ਤਾਂ ਉਹਦੇ 10 ਕੈਂਡੀਡੇਟ ਆ ਜਿਹੜੇ ਉਹ ਬੁਲਾਏ ਜਾਣਗੇ। ਇਸ ਤਰ੍ਹਾਂ ਤੁਹਾਡੀ ਜਿਹੜੀ ਉਹ ਮੈਰਿਟ ਆ ਜਿਹੜੀ ਤਿਆਰ ਕੀਤੀ ਜਾਣੀ ਹੈਗੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ, ਤਾਂ ਜੋ ਜੋ ਨਵੀਂ ਨਵੀਂ ਅਪਡੇਟ ਆ ਤੁਹਾਨੂੰ ਮਿਲਦੀ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।